ਬਹੁਤ ਵੱਡੀ ਗਿਣਤੀ ਵਿੱਚ ਲੋਕ ਦੂਜੀਆਂ ਪਾਰਟੀਆਂ ਛੱਡ ਕੇ ਅਕਾਲੀ ਦਲ 'ਚ ਸ਼ਾਮਲ ਹੋ ਰਹੇ ਨੇ। ਇਹ ਇੱਕ ਵਹਾਅ, ਇਹ ਇੱਕ ਰੁਝਾਨ ਆ, ਇੱਕ ਲਹਿਰ ਆ।
ਆਈਫੋਨ ਆ ਗਿਆ। ਦੁਨੀਆ ਦਾ ਸਭ ਤੋਂ ਅਮੀਰ ਬੰਦਾ ਐਲਨ ਮਸਕ, ਉਹ ਆਪਣੀ ਜਿਹੜੀ ਟੈਸਲਾ ਕੰਪਨੀ ਹੈ, ਉਹਦੇ ਸਾਈਨ ਕਰਨ ਅਗਲੇ ਮਹੀਨੇ ਆ ਰਿਹਾ।
ਆਪਣੇ ਹਲਕਾ ਇੰਚਾਰਜ ਗਿੱਲ ਸਾਹਿਬ ਨੇ ਬੜੇ ਵਿਸਤਾਰ 'ਚ ਗੱਲਾਂ ਕੀਤੀਆਂ। ਪਹਿਲਾਂ ਸਾਹਿਬ ਸਿੰਘ ਵਡਾਲੀ ਹੋਰਾਂ ਨੇ, ਖੇੜਾ ਸਾਹਿਬ ਹੋਰਾਂ ਨੇ, ਮਨਦੀਪ ਜੀ ਹੋਰਾਂ ਨੇ, ਹਰਜਿੰਦਰ ਜੀ ਹੋਰਾਂ ਨੇ, ਕਿੰਨਿਆਂ ਨੇ, ਕਾਲੇਵਾਲ ਸਾਹਿਬ ਹੋਰਾਂ ਨੇ, ਸਰਬਜੀਤ ਦਾਦੀ ਮਾਜਰਾ ਜੀ ਹੋਰਾਂ ਨੇ, ਮਨਜੀਤ ਬੁੱਧੋ ਜੀ ਹੋਰਾਂ ਨੇ, ਸਾਡਾ ਬਹੁਤ ਪਿਆਰਾ ਜੀ। ਅੱਜ ਮੈਂ ਮੁੱਲਾਂਪੁਰ ਖੜ ਕੇ ਕਹਿਣਾ, ਜੇ ਮੈਨੂੰ ਮੌਕਾ ਦਿਓਗੇ, ਇੱਕ ਸਾਲ ਦੇ ਅੰਦਰ ਅੰਦਰ, ਇੱਕ ਸਾਲ ਦੇ ਅੰਦਰ ਅੰਦਰ ਕਿਸੇ ਮਾਂ ਦਾ ਪੁੱਤ, ਭੈਣ ਦਾ ਭਾਈ ਤੁਹਾਨੂੰ ਵਿਹਲਾ ਨਹੀਂ ਮਿਲੂਗਾ।
ਅੱਜ ਮੈਂ ਮੇਰਾ ਖਿਆਲ ਹੁਸ਼ਿਆਰਪੁਰ ਤੋਂ ਨੇੜੇ ਤੋਂ ਲੱਗਿਆ, ਗੜ੍ਹ ਸ਼ੰਕਰ ਆਇਆ, ਫਿਰ ਬਲਾਚੌਰ ਆਇਆ, ਹੁਣ ਖਰੜ ਦੇ ਵਿੱਚ ਆਇਆ। ਤੁਸੀਂ ਯਕੀਨ ਕਰਿਓ ਵੀ ਮੀਟਿੰਗਾਂ ਜਿਹੜੀਆਂ ਰੈਲੀਆਂ ਦਾ ਰੂਪ ਧਾਰਨ ਕਰ ਗਈਆਂ। ਵਿਸ਼ਾਲ ਇਕੱਠ ਨੇ, ਉਤਸ਼ਾਹ ਤੇ ਚਾਅ। ਅੱਜ ਤੱਕ ਮੈਂ ਜਿੰਨੀਆਂ ਚੋਣਾਂ ਲੜੀਆਂ, ਮੈਂ ਸਮਝਦਾ ਪਹਿਲੀ ਵਾਰ ਆ ਲੋਕਾਂ ਦਾ ਐਡਾ ਇਕੱਠ ਤੇ ਲੋਕਾਂ ਦੇ ਇਕੱਠ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਲੋਕ ਜਿਹੜੇ ਆਪ ਮੁਹਾਰੇ ਆ ਕੇ ਸਪੋਰਟ ਕਰ ਰਹੇ ਨੇ। ਮਹਿਸੂਸ ਕਰ ਰਹੇ ਨੇ ਲੋਕ ਕਿ ਪੰਜਾਬ ਤੇ ਪੰਜਾਬੀਅਤ ਦਾ ਜੇ ਕੋਈ ਮੁਦਈ ਆ ਤਾਂ ਸ਼੍ਰੋਮਣੀ ਅਕਾਲੀ ਦਲ ਆ। ਲੋਕ ਮਹਿਸੂਸ ਕਰ ਰਹੇ ਨੇ ਹਲਕਾ ਅਨੰਦਪੁਰ ਸਾਹਿਬ ਦੇ ਕਿ ਇਸ ਸੀਟ ਤੇ ਕੇਵਲ ਤੇ ਕੇਵਲ ਜੇ ਕੋਈ ਆਪਣਾ ਹੈ ਤਾਂ ਉਹ ਮੈਨੂੰ ਸਮਝ ਰਹੇ ਨੇ। ਔਰ ਮੇਰੇ ਜੋ ਕੀਤੇ ਕੰਮ ਨੇ, ਭਾਵੇਂ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਨੂੰ ਟ੍ਰੇਨ ਚਲਾਉਣ ਦਾ, ਭਾਵੇਂ ਹਜੂਰ ਸਾਹਿਬ ਪਟਨਾ ਸਾਹਿਬ ਨੂੰ ਜਹਾਜ਼ ਚਲਾਉਣ ਦਾ, ਭਾਵੇਂ ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ ਬਣਾਉਣ ਦਾ, ਭਾਵੇਂ NFL ਦਾ ਬੰਦ ਪਿਆ ਕਾਰਖਾਨਾ ਮੁੜ ਕੇ ਚਲਾਉਣ ਦਾ, ਭਾਵੇਂ ਚੰਡੀਗੜ੍ਹ ਤੋਂ ਜਲੰਧਰ ਦਾ ਸਫ਼ਰ 3 ਘੰਟੇ ਦਾ ਹੁਣ 1.5 ਘੰਟੇ ਤੱਕ ਲਿਆਉਣ ਦਾ, ਭਾਵੇਂ ਗੈਸ ਪਾਈਪ ਪ੍ਰੋਜੈਕਟ ਲਿਆਉਣ ਦਾ, ਭਾਵੇਂ ਇੱਥੇ ਨਾਈਪਰ ਦਾ, ਆਈਸ਼ਰ ਦਾ, ਮਹਾਰਾਜਾ ਰਣਜੀਤ ਸਿੰਘ ਅਕੈਡਮੀ, ਮਾਈ ਭਾਗੋ ਅਕੈਡਮੀ, ਕਿੰਨਾ ਹੀ ਕੰਮ ਜਿਹੜੇ ਹੋਏ ਨੇ। ਮੈਂ ਜੋ ਕਹਿਣਾ ਵੀ 10 ਗੁਣਾ ਵੱਧ ਮੇਰੇ ਕੰਮ ਨੇ ਅੱਜ ਤੱਕ ਦੇ ਮੈਂਬਰ ਪਾਰਲੀਮੈਂਟ ਜੋ ਰਹੇ ਉਹਨਾਂ ਨਾਲੋਂ। ਤੇ ਸਰਵ ਸ਼੍ਰੇਸ਼ਠ ਸੰਸਦ ਅਵਾਰਡ ਜਿਹੜਾ ਮੈਨੂੰ ਮਿਲਿਆ, ਉਹ ਵੀ ਇੱਕ ਰਿਕਾਰਡ ਆ ਮੇਰੇ ਕੀਤੇ ਕੰਮਾਂ ਦਾ ਤੇ ਪਾਰਲੀਮੈਂਟ ਵਿੱਚ ਹੋਈ ਕਾਰਵਾਈ ਦਾ। ਸੋ ਇਸ ਕਰਕੇ ਅੱਜ ਲੋਕ ਬੜੇ ਚਾਅ ਦੇ ਨਾਲ, ਖਾਸ ਤੌਰ ਤੇ ਨੌਜਵਾਨ, ਆਸ ਤੇ ਵਿਸ਼ਵਾਸ ਜੇ ਕਿਸੇ ਤੇ ਕਰ ਰਹੇ ਨੇ, ਸਾਡੇ ਤੇ ਕਰ ਰਹੇ ਨੇ, ਕਿਉਂਕਿ ਆਸ ਉਸੇ ਤੇ ਕਰਦਾ ਬੰਦਾ, ਵਿਸ਼ਵਾਸ ਉਸੇ ਤੇ ਕਰਦਾ ਬੰਦਾ ਜਿਹਨੇ ਕੁਝ ਕਰਕੇ ਦਿਖਾਇਆ ਹੋਵੇ। ਕਾਂਗਰਸੀਆਂ ਨੇ ਪਹਿਲਾਂ ਵੋਟਾਂ ਲੈ ਕੇ ਜਿੱਤ ਗਏ, ਮੁੜ ਕੇ ਮੂੰਹ ਨਹੀਂ ਦਿਖਾਇਆ, ਮੁੜ ਕੇ ਕਿਸੇ ਹੋਰ ਹਲਕੇ ਚਲੇ ਗਏ। ਆਪ ਵਾਲੇ ਪੰਜਾਬ 'ਚ ਹੀ ਨਹੀਂ ਰਹਿੰਦੇ, ਉਹ ਵਿਦੇਸ਼ਾਂ 'ਚ ਚਲੇ ਜਾਂਦੇ ਆ। ਤੇ ਇਸ ਕਰਕੇ ਅਸੀਂ ਇੱਥੇ ਹੀ ਰਹਿੰਦੇ ਆ, ਜਿੱਤੀਏ ਭਾਵੇਂ ਹਾਰੀਏ। ਸੋ ਅੱਜ ਲੋਕਾਂ ਦਾ ਇਹ ਭਰਵੇਂ ਇਕੱਠ, ਖਾਸ ਤੌਰ ਤੇ ਖਰੜ ਦੇ ਵਿੱਚ ਸਾਡੇ ਰਣਜੀਤ ਸਿੰਘ ਰਾਣਾ ਗਿੱਲ ਤੋਂ ਵੈਲੀ ਵਾਲੇ ਸਾਡੇ ਹਲਕੇ ਦੇ ਮੁੱਖ ਸੇਵਾਦਾਰ ਨੇ, ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਦੇ ਅਗਵਾਈ ਦੇ ਹੇਠ ਉਹਨਾਂ ਦੀ ਸਾਰੀ ਟੀਮ ਦਿਨ ਰਾਤ ਇੱਕ ਕਰਕੇ ਲੱਗੀ ਹੋਈ ਆ। ਇਸੇ ਕਰਕੇ
ਜਿਵੇਂ ਤੁਸੀਂ ਦੇਖਿਆ ਹੀ ਹੈ ਕਿ ਠਾਠਾਂ ਮਾਰਦਾ ਇਕੱਠ ਇੱਕ ਸੀ, ਆਮ ਮੀਟਿੰਗ ਦਾ ਜਿਹੜਾ ਇਕੱਠ ਸੀਗਾ, ਉਹ ਇੱਕ ਰੈਲੀ ਦਾ ਰੂਪ ਧਾਰ ਗਿਆ। ਇਹ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ ਅਕਾਲੀ ਦਲ ਨੂੰ ਲੈ ਕੇ, ਇਹ ਸਾਡੀ ਜਿੱਤ ਪੱਕੀ ਕਰਦਾ ਹੈ ਤੇ ਕਿਤੇ ਨਾ ਕਿਤੇ ਜਿਹੜੀ ਦੂਜੀਆਂ ਪਾਰਟੀਆਂ ਨੂੰ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇੱਕ ਚਿੰਤਾ ਦਾ ਵਿਸ਼ਾ ਬਣ ਗਿਆ ਅੱਜ ਦਾ ਇਕੱਠ। ਨੌਜਵਾਨਾਂ ਦਾ ਹਮੇਸ਼ਾ ਹੀ ਕਿਸੇ ਵੀ ਦੇਸ਼, ਕਿਸੇ ਵੀ ਸਟੇਟ ਲਈ ਵੱਡਾ ਯੋਗਦਾਨ ਰਿਹਾ ਹੈ ਤੇ ਨੌਜਵਾਨਾਂ ਨੂੰ ਝੂਠ ਬੋਲ ਕੇ ਆਪ ਸਰਕਾਰ ਨੇ ਆਪਣੀ ਸਰਕਾਰ ਬਣਾਈ ਹੈ ਤੇ ਕਿਤੇ ਨਾ ਕਿਤੇ ਨੌਜਵਾਨ ਉਸ ਚੀਜ਼ ਤੋਂ ਨਮੋਸ਼ ਹੋਇਆ। ਤੇ ਪਹਿਲਾਂ ਵੀ ਨੌਜਵਾਨ ਸ਼੍ਰੋਮਣੀ ਅਕਾਲੀ ਦਲ ਨਾਲ ਬਹੁਤ ਦਿਲੋਂ ਜੁੜਿਆ ਹੋਇਆ ਸੀਗਾ। ਹਾਂ, ਕੁਝ ਸਮੇਂ ਲਈ ਨੌਜਵਾਨਾਂ ਨੂੰ ਲੱਗਿਆ ਕਿ ਸ਼ਾਇਦ ਕੋਈ ਨਵਾਂ ਬਦਲਾਅ ਆਊਗਾ, ਪਰ ਉਹ ਕੋਈ ਇਹੋ ਜਿਹੀ ਗੱਲ ਨਾ ਹੋਣ ਕਾਰਨ ਦੁਬਾਰਾ ਨੌਜਵਾਨ ਵਰਗ ਸਾਡੇ ਨਾਲ ਦੁਬਾਰਾ ਮੋਢੇ ਨਾਲ ਮੋਢਾ ਲਾ ਕੇ ਖੜਿਆ। ਉਹਨਾਂ ਦੀ ਸਭ ਤੋਂ ਵੱਡੀ ਸਮੱਸਿਆ ਅੱਜ ਦੀ ਡੇਟ 'ਚ ਬੇਰੁਜ਼ਗਾਰੀ ਹੈ ਜੀ। ਬੇਰੁਜ਼ਗਾਰੀ ਤੋਂ ਜਦੋਂ ਬੰਦਾ ਬੇਰੁਜ਼ਗਾਰੀ 'ਚ ਹੁੰਦਾ ਤਾਂ ਕਿਤੇ ਨਾ ਕਿਤੇ ਉਹ ਆਪਣੇ ਟਰੈਕ ਤੋਂ ਭਟਕ ਜਾਂਦਾ, ਜਿਹਦੇ ਨਾਲ ਕਿਤੇ ਨਾ ਕਿਤੇ ਨਮੋਸ਼ੀ ਦੇ ਕਾਰਨ ਨਸ਼ਿਆਂ ਵਾਲੇ ਪਾਸੇ ਵੀ ਚਲਾ ਜਾਂਦਾ। ਤੇ ਮੇਰਾ ਹਮੇਸ਼ਾ ਹੀ ਇਹ ਇੱਕ ਕੋਸ਼ਿਸ਼ ਰਹੀ ਹੈ ਕਿ ਨੌਜਵਾਨਾਂ ਨੂੰ ਜਿਹੜੇ ਐਜੂਕੇਟ ਹੋ ਚੁੱਕੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਫੀਲਡ 'ਚ ਐਡਜਸਟ ਕਰਾਇਆ ਜਾਵੇ ਤੇ ਸੈਕਿੰਡ ਜਿਹੜੇ ਅਜੇ ਮੇਰੇ ਵੀਰ ਪੜ੍ਹਦੇ ਨੇ, ਉਹਨਾਂ ਦੀ ਫਾਈਨੈਂਸ਼ੀਅਲੀ ਮਦਦ ਕਰਕੇ ਉਹਨਾਂ ਨੂੰ ਅੱਗੇ ਭਵਿੱਖ 'ਚ ਉਹਨਾਂ ਦੀ ਵਧੀਆ ਭਵਿੱਖ ਬਣਾਇਆ ਜਾਵੇ।